ਹਾਂ ਜੀ ਸਰ ਅਸੀਂ ਦੋ ਤਰ੍ਹਾਂ ਦੀ ਮਾਨੀਟਿੰਗ ਕਰਦੇ ਹਾਂ ਸਰ ਇੱਕ ਸਰ ਅਸੀਂ ਤਫਤੀਸ਼ ਦੇ ਦੌਰਾਨ ਮਾਨੀਟਿੰਗ ਕਰਦੇ ਹਾਂ ਸਰ ਇੱਕ ਸਰ ਟ੍ਰਾਇਲ ਦੇ ਦੌਰਾਨ ਸਰ ਸਰ ਅਸੀਂ ਸਿੱਧੇ ਹੀ ਪੈਟਰਨ ਦੇ ਸਰ ਉੱਪਰ ਸਰ ਸੀ ਨੂੰ ਅਪਣਾਉਂਦੇ ਹੋਏ ਸਰ ਤਫਤੀਸ਼ੀ ਨੂੰ ਸਰ ਤਫਤੀਸ਼ ਦੇ ਦੌਰਾਨ ਹੀ ਉਹਨੂੰ ਕਾਨੂੰਨੀ ਤੱਥਾਂ ਤੋਂ ਸਰ ਉਹਨੂੰ ਜਾਣੂ ਕਰਾ ਦਿੰਦੇ ਹਾਂ ਸਰ ਤੇ ਸਰ ਅਸੀਂ ਸਰ ਟ੍ਰਾਇਲ ਦੇ ਦੌਰਾਨ ਸਰ ਅਸੀਂ ਇੱਕ ਸਰ ਇੱਕ ਵੈਬ ਪੋਰਟਲ ਬਣਾਇਆ ਸਰ ਮਾਈ ਕੇਸ ਨਾਮ ਦਾ ਸਰ ਉਹ ਚ ਸਰ ਜਿੰਨੇ ਵੀ ਸਰ ਏ ਐਨ ਟੀ ਦੇ ਸਰ ਪੈਂਡਿੰਗ ਕੇਸ ਨੇ ਸਰ ਪੰਜਾਬ ਦੇ ਸਾਰੇ ਸਰ ਉਸ ਪੋਰਟਲ ਤੇ ਸਰ ਉਹਦੀ ਕੇਸ ਮਾਨੀਟਰੀਂਗ ਕਰ ਸਕਦੇ ਨੇ ਸਰ ਉਸ ਉਸ ਮਾਈ ਕੇਸ ਪੋਰਟਲ ਦੇ ਤੋਂ ਸਰ ਸਰ ਉਸ ਨੂੰ ਸਰ ਜਿਵੇਂ ਅੱਜ ਸਰ 28 ਤਰੀਕੇ ਸਰ 28 ਤਰੀਕ ਨੂੰ ਸਰ ਜਿੰਨੇ ਵੀ ਅੱਜ ਸਰ ਕੇਸ ਨੇ ਸਰ ਪੰਜਾਬ ਦੇ ਸਰ ਸਾਡੇ ਏਐਨਟੀ ਆਫ ਦੇ ਸਰ ਉਸ ਪੋਰਟਲ ਦੇ ਅੰਦਰ ਦਿਖਣਗੇ ਸਰ ਉਸ ਪੋਰਟਲ ਤੇ ਸਰ ਕੇਸ ਵਾਈ ਸਰ ਇੱਕ ਇੱਕ ਕੇਸ ਦੇ ਕਿੰਨੇ ਕਿੰਨੇ ਸਰ ਗਵਾਹ ਨੂੰ ਸਮਨ ਕੀਤਾ ਗਿਆ ਉਹ ਗਾਹ ਦੀ ਲਿਸਟ ਉਹਨਾਂ ਦੇ ਨਾਂ ਆਂਗੇ ਸਰ ਉਹਨਾਂ ਨੂੰ ਸਰ ਜਿਹੜੇ ਤਾਲੇ ਚ ਵਿੱਚ ਆਏ ਨਹੀਂ ਸਰ ਉਹਨਾਂ ਦੇ ਨਾਂ ਸਰ ਜਿਹੜੇ ਨਹੀਂ ਆਏ ਸਰ ਉਹਨਾਂ ਦੇ ਨਾਂ ਸਰ ਕਿਸੇ ਨੂੰ ਨਹੀਂ ਆਇਆ ਤੁਸੀਂ ਉਹਨੇ ਕੀ ਕਾਰਨ ਹੈ ਸਰ ਕਿਉਂ ਨਹੀਂ ਆਇਆ ਸਰ ਇਹ ਸਾਰੀ ਲਿਸਟ ਸਰ ਉਹਦੇ ਵਿੱਚ ਸਰ ਦਿਖਾਈ ਜਾਵੇਗੀ ਇਹਦੇ ਨਾਲ ਸਰ ਇੱਕ ਇੱਕ ਹੋਰ ਬੜੀ ਵਧੀਆ ਚੀਜ਼ ਹੈ ਸਰ ਉਹਦੇ ਵਿੱਚ ਅਲਰਟ ਦੇਣ ਦੀ ਸਰ ਉਦੇ ਵਿੱਚ ਸਰ ਅਸੀਂ ਕਿਸੇ ਵੀ ਸਰ ਗਵਾਹ ਨੂੰ ਜਿਹਦੀ ਗਵਾਹੀ ਹੈ ਸਰ ਉਹਨਾਂ ਦੇ ਮੈਸੇਜ ਤੇ ਸਰ ਉਹਦੇ ਫੋਨ ਤੇ ਸਰ ਅਲਰਟ ਭੇਜ ਸਕਦੇ ਹਾਂ ਸਰ ਕਿ ਤੁਹਾਡੀ ਗਵਾਹੀ ਹੈ ਸਰ ਤੁਸੀਂ ਗਵਾਹੀ ਤੇ ਪੇਸ਼ ਹੋਣਾ ਸਰ ਤੇ ਇਸ ਨਾਲ ਸਰ ਇਸ ਪੋਰਟਲ ਜਾਂ ਤੋਂ ਬਸ ਇਹ ਦੇਖਿਆ ਗਿਆ ਸਰ ਕਿ ਹੁਣ ਜਿਹੜੀ ਸੁਣਵਾਈ ਹੈ ਸਰ ਅਦਾਲਤਾਂ ਦੇ ਵਿੱਚ ਬਹੁਤ ਤੇਜ਼ੀ ਆਈ ਹੈ ਸਰ ਇਸ ਪੋਰਟਲ ਦੇ ਆਉਣ ਨਾਲ ਸਰ ਜਲਦੀ ਖਤਮ ਹੋਏਗਾ ਧੰਨਵਾਦ ਸਰ ਐਥੇ ਹੁਣ ਕੇ ਇਹ ਤੇ ਸਾਰ ਟੋਟਲ ਚਾਹਸਾ ਬਲ ਟੋਟਲ ਚਾਹਸਾ ਬਲ ਡਬਲ ਕਰ ਸਾਰੇ ਆਪਣਾ ਡਬਲ ਕਰ ਡਬਲ 8089 ਹੈ ਐਂਟੀ ਡਰਗ ਹੈਲਪਲਾਈਨ ਹੈ ਇੱਕ ਵਟਸਐਪ ਚੈਟ ਬੋਟ ਹੈ ਸਰ ਸਭ ਤੋਂ ਪਹਿਲਾਂ মিডিਆ ਦੇ ਸਾਥੀਆਂ ਦਾ ਇਲੈਕਟ੍ਰੋਨਿਕ মিডিਆ ਪ੍ਰਿੰਟ মিডিਆ ਸੋਸ਼ਲ ਮੀਡੀਆ ਸਾਰੇ ਜਿਹੜੇ ਜਿਹੜੇ ਮੰਚਾਂ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਤੁਹਾਡਾ ਬਹੁਤ ਬਹੁਤ ਸਵਾਗਤ ਵੀ ਹੈ ਤੇ ਧੰਨਵਾਦ ਵੀ ਹੈ ਪੰਜਾਬ ਸਰਕਾਰ ਵੱਲੋਂ ਬਹੁਤ ਸਾਰੇ ਲਗਭਗ 2.5 ਸਾਲ ਪੌਣ 3 ਸਾਲ ਦੇ ਸਰਕਾਰ ਦੇ ਸਮੇਂ ਦੌਰਾਨ ਬਹੁਤ ਸਾਰੇ ਇਨੀਸ਼ੀਏਟਿਵ ਲੈ ਗਏ ਨੇ ਹਰ ਫੀਲਡ 'ਚ ਭਾਵੇਂ ਉਹ ਸਕੂਲ ਆਫ ਐਮਿਨੈਂਸ ਹੋਣ ਭਾਵੇਂ ਉਹ ਆਮ ਆਦਮੀ ਕਲੀਨਿਕ ਹੋਣ ਭਾਵੇਂ ਐ ਐਸਐਸਐਫ ਜੋ ਨਮੀ ਸੜਕ ਸੁਰੱਖਿਆ ਫੋਰਸ ਨੇ ਨਵੀਂ ਪੁਲਿਸ ਬਣਾਈ ਨਵੀਆਂ ਗੱਡੀਆਂ ਦਿੱਤੀਆਂ ਲੇਟੈਸਟ ਜਿਹਦੇ ਨਾਲ ਐਕਸੀਡੈਂਟ ਦੇ ਵਿੱਚ ਹੋਣ ਵਾਲੀਆਂ ਬੇਵਕਤੀਆਂ ਅਣ ਹੋਈਆਂ ਮੌਤਾਂ 'ਚ ਬਹੁਤ ਭਾਰੀ ਕਮੀ ਆਈ ਹੈ ਤਾਂ ਮੈਂ ਉਹ سٹਾਮ ਪੇਪਰਾਂ ਦੀ ਕਲਰ ਕੋਡਿੰਗ ਹੋਵੇ ਤਾਂ ਕਿ ਪਤਾ ਲੱਗ ਸਕੇ ਕਿ ਜੋ ਬੰਦਾ ਇੰਡਸਟਰੀ ਲੋਨ ਆਇਆ ਸੀ ਉਹ ਵਾਕਈ ਇੰਡਸਟਰੀ ਹੀ ਲਾ ਰਿਹਾ ਹੈ ਜ ਜੀ ਨੇ ਕੋਈ ਕਲੋਨੀ ਕੱਟਨੀ ਹੈ ਕਿ ਉਹ ਕਲੋਨੀ ਹੀ ਕੱਟ ਰਿਹਾ ਜਾਂ ਕੋਈ ਕਲੋਨੀ ਦੀ ਜਗ੍ਹਾ ਤੇ ਕੋਈ ਇਸ ਤਰ੍ਹਾਂ ਦਾ ਕੰਸਟਰਕਸ਼ਨ ਤਾਂ ਨਹੀਂ ਕਰ ਰਿਹਾ ਜਿਹੜੀ ਨਾ ਹੋਵੇ ਤਾਂ ਕਲਰ ਕੋਡਿੰਗ ਨਾਲ ਪਤਾ ਲੱਗ ਜਾਂਦਾ ਸਾਡਾ ਸਭ ਤੋਂ ਵੱਡਾ ਜਿਹੜਾ ਸਮਝ ਲਓ ਵੀ ਜੰਗ ਚੱਲ ਰਹੀ ਹੈ ਉਹ ਹੈਗੀ ਹੈ ਨਸ਼ਿਆਂ ਦੇ ਖਿਲਾਫ ਡਰੱਗ ਦੇ ਖਿਲਾਫ ਤੁਸੀਂ ਪਿਛਲੇ ਕਈ ਮਹੀਨਿਆਂ ਤੋਂ ਦੇਖ ਰਹੇ ਹੋਵੋਗੇ ਕਿ ਬਹੁਤ ਸਾਰੇ ਸਮੱਗਲਰ ਫੜੇ ਜਾ ਰਹੇ ਨੇ ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਨੇ ਜਿਹੜੀਆਂ ਉਹਨਾਂ ਨੇ ਨਸ਼ਾ ਤਸਕਰੀ ਦੇ ਪੈਸੇ ਨਾਲ ਬਣਾਈਆਂ ਨੇ ਉਹਨਾਂ ਨੂੰ ਸਰਕਾਰ ਨੇ ਜ਼ਬਤ ਕੀਤਾ ਲਗਭਗ 400 ਕਰੋੜ ਦੇ ਜੀ ਸੱਚ 400 ਕਰੋੜ 400 ਕਰੋੜ ਦੇ ਨੇੜੇ ਤੇੜੇ ਦੀ ਪ੍ਰਾਪਰਟੀਆਂ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਨੇ ਜ਼ਬਤ ਕੀਤੀਆਂ ਨੇ ਸੋ ਇਹਦੇ ਨਾਲ ਇਹ ਮੈਸੇਜ ਜਾਂਦਾ ਹੈ ਕਿ ਜੇ ਤੁਸੀਂ ਇਹ ਗਲਤ ਕੰਮ ਕਰਕੇ ਪੈਸਾ ਕਮਾ ਲੋਗੇ ਤਾਂ ਲੈ ਕੇ ਕਿੱਥੇ ਜਾਓਗੇ ਫਿਰ ਸੋ ਅਸੀਂ ਹੁਣ ਸਾਡੇ ਕੋਲੇ ਸਪੈਸ਼ਲ ਟਾਸਕ ਫੋਰ ਨਾਂ ਦੀ ਇੱਕ ਪੁਲਿਸ ਸੀਗੀ ਜੋ ਐਸਟੀਐਫ ਕਹਿੰਦੇ ਸੀ ਉਹਨੂੰ ਅਸੀਂ ਉਹਦੇ ਚ ਅਲੱਗ-ਅਲੱਗ ਜਗ੍ਹਾ ਤੋਂ ਲਏ ਹੋਏ ਸੀਗੇ ਪੁਲਿਸ ਪੁਲਿਸ ਤੋਂ ਕੋਈ ਤੋਂ ਲਿਆ ਹੋਇਆ ਕੋਈ ਤੋਂ ਇਕੱਠੀ ਕੀਤੀ ਹੋਈ ਸੀ ਅਸੀਂ ਉਹਨੂੰ ਅਪਡੇਟ ਕੀਤਾ ਡਿਜੀਟਲ ਕੀਤਾ ਉਹਦਾ ਨਾਮ ਹੈਗਾ ਐਂਟੀ ਨਾਰਕੋਟਿਕਸ ਟਾਸਕ ਫੋਰਸ ਏਆਈ ਏਐਨਪੀਐਫ ਸੋ ਐਸਟੀਐਫ ਦਾ ਇਹ ਜਗ੍ਹਾ ਲਾਉਗੀ ਉਹਨੂੰ ਰਿਪਲੇਸ ਕਰਾਂਗੇ ਹਾਈਲੀ ਪ੍ਰੋਫੈਸ਼ਨਲ ਬੰਦੇ ਹਾਇਰ ਕੀਤੇ ਨੇ ਚਾਹੇ ਉਹ ਲਾਅ ਅਫਸਰ ਹੋਣ ਚਾਹੇ ਉਹ ਫ੍ਰੈਂਸਿਕ ਦੇ ਹੋਣ ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ ਪਹਿਲਾਂ ਇਹਨਾਂ ਦੀ ਗਿਣਤੀ 400 ਸੀ ਹੁਣ ਅਸੀਂ ਇਹਨਾਂ ਦੀ ਗਿਣਤੀ ਵਧਾ ਕੇ 800 ਕਰਾਂਗੇ ਤੇ ਇਹ ਆਪਣੀ ਹੋਣਗੇ ਇਹਨਾਂ ਦੇ ਇਹ ਨਹੀਂ ਹੈਗਾ ਕਿ ਇਧਰੋਂ ਉਧਰੋਂ ਲੈਣੇ ਪੈ ਰਹੇ ਫਲਾਨੇ ਥਾਣੇ ਚੋਂ ਫਲਾਨੇ ਜ਼ਿਲ੍ਹੇ ਚੋਂ ਤੇ ਉਹਨਾਂ ਨੂੰ ਇਹ ਹੋਊਗਾ ਕਿ ਜਿਹੜੇ 400 ਕਿਤੇ ਹੋਰ ਲਏ ਹੋਏ ਸੀ ਉਹ ਵੀ ਆਪੇ ਆਪਣੇ ਜ਼ਿਲ੍ਹੇ ਚਲੇ ਜਾਣਗੇ ਤਾਂ ਉਹ ਜਿਹੜੀ ਨਾਰਮਲ ਪੁਲਿਸ ਹੈ ਜਾਂ ਜਿਹੜੇ ਭਾਗ ਚੋਂ ਆਏ ਨੇ ਉਹ ਉਹ ਆਪਣਾ ਆਪਣਾ ਕੰਮ ਉੱਥੇ ਕਰਨਗੇ ਸੋ ਅੱਜ ਇੱਥੇ ਉਦਘਾਟਨ ਕੀਤਾ ਹੈ ਤੇ ਬਹੁਤ ਸ਼ਾਨਦਾਰ ਲੇਟੈਸਟ ਕੰਪਿਊਟਰ ਨੇ ਔਰ ਇਹਦੇ ਵਿੱਚ 90 ਲੱਖ ਰੁਪਏ ਦੀ ਲਗਤ ਆਈ ਹੈ ਇਸ ਥਾਣੇ ਨੂੰ ਅਪਡੇਟ ਕਰਨ ਤੇ ਤੇ ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਅਸੀਂ ਇੱਕ ਰਾਜ ਸਰਕਾਰ ਵੱਲੋਂ ਪਹਿਲ ਕਰ ਰਹੇ ਹਾਂ ਕਿ ਐਂਟੀ ਡਰਗ ਹੈਲਪਲਾਈਨ ਜਿਹੜੀ ਵਟਸਐਪ ਚੈਟ ਚੈਟਬੋਟ ਜੋ ਉਦੋਂ ਉਦਕਰਨ ਕੀਤਾ ਗਿਆ ਤੇ ਕੋਈ ਵੀ ਬੰਦਾ ਉਸ ਨੰਬਰ ਤੇ ਇਨਫੋਰਮੇਸ਼ਨ ਜਿਵੇਂ ਲਿਖਿਆ ਹੋਇਆ ਤੁਹਾਡੇ ਸਾਹਮਣੇ ਦੇ ਸਕਦਾ ਹੈ ਜਾਂ ਇਨਫੋਰਮੇਸ਼ਨ ਲੈ ਸਕਦਾ ਹੈ। ਔਰ ਉਹਦਾ ਨਾਮ ਗੁਪਤ ਰੱਖਿਆ ਜਾਊ ਜੇ ਕਿਸੇ ਨੇ ਕੋਈ ਕੋਈ ਇਨਫੋਰਮੇਸ਼ਨ ਦੇਣੀ ਹੈ ਕਿ ਇੱਥੇ ਨਸ਼ਾ ਵਿਕ ਰਿਹਾ ਜਾਂ ਇੱਥੇ ਸਾਡੇ ਇਸ ਤਰ੍ਹਾਂ ਦੀਆਂ ਦਿੱਕਤਾਂ ਆ ਰਹੀਆਂ ਨੇ। ਸੋ ਉਹਦਾ ਨੰਬਰ ਹੈਗਾ 9 779 100 200 97 79 100 200 ਬਕਾਇਦਾ ਤੌਰ ਤੇ ਕੰਟਰੋਲ ਰੂਮ ਬਣਾਇਆ ਗਿਆ ਜਿੱਥੇ ਮੈਸੇਜ ਆਉਣਗੇ ਉਹ ਮੈਸੇਜ ਦਾ ਜਵਾਬ ਵੀ ਦਿੱਤਾ ਜਾਊਗਾ ਸਮੱਸਿਆ ਹੱਲ ਕਰਨ ਵਾਲੀ ਇਹ ਨਾਲ ਦੀ ਨਾਲ ਜੇ ਕਾਉਂਸਲਿੰਗ ਦੀ ਲੋੜ ਪੈਂਦੀ ਹੈ ਕੋਈ ਕਾਉਂਸਲਿੰਗ ਵਾਸਤੇ ਹੈ ਕੋਈ ਕਿਸੇ ਹੋਰ ਦਿਕਤ ਹੈ ਕੋਈ ਉਹਨੂੰ ਆ ਰਹੀ ਹੈ ਤਾਂ ਜਿਹੜੀ ਐਨਟੀਐਫ ਹੈ ਉਹਦੀ ਹੈਲਪ ਕਰੂਗੀ। ਤੋਂ ਕਿਸੇ ਨੇ ਹੋਟ ਕਲੀਨਿਕ ਜਾਣਾ ਹੈ ਕਿਸੇ ਨੇ ਹੋਰ ਦਵਾਈ ਲੈਣੀ ਹੈ ਉਹ ਹੈਲਪ ਕਰਾਂਗੇ। ਅਸੀਂ ਜਿਹੜੇ ਡਰੱਗ ਐਡਿਕਸ਼ਨ ਚ ਪੈ ਗਏ ਸੀ ਉਹਨਾਂ ਨੂੰ ਇੱਕ ਪੇਸ਼ੈਂਟ ਸਮਝਦੇ ਆ ਕਿ ਉਹਨਾਂ ਨੂੰ ਹਸਪਤਾਲ ਜਾਣਾ ਚਾਹੀਦਾ ਉਹਨਾਂ ਨੂੰ ਜੇਲ੍ਹਾਂ ਚ ਨਹੀਂ ਜਾਣਾ ਚਾਹੀਦਾ। ਜਿਹੜੇ ਵੇਚਦੇ ਆ ਵੱਡੀਆਂ ਮੱਛੀਆਂ ਉਹਨੂੰ ਵੀ ਅਸੀਂ ਬਖਸ਼ਣਾ ਨਹੀਂ। ਸੋ ਪੂਰਾ ਦੇਸ਼ ਦੀ ਪਹਿਲੀ ਦੇਸ਼ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਕਿ ਇੱਕ ਪੂਰੀ ਜਿਹੜੀ ਇਹ ਫੋਰਸ ਹੈ ਉਹ ਇਸੇ ਕੰਮ ਵਾਸਤੇ ਬਣਾਈ ਜਾ ਰਹੀ ਹੈ। ਔਰ ਹਾਈਲੀ ਟ੍ਰੇਨਡ ਨੇ ਜਿੰਨੇ ਵੀ ਸਾਡੇ ਇਸ ਟਾਸਕ ਫੋਰਸ ਦੇ ਵਿੱਚ ਕੰਮ ਕਰਨਗੇ। ਔਰ 12 ਕਰੋੜ ਰੁਪਏ ਸਰਕਾਰ ਵੱਲੋਂ ਲੇਟੈਸਟ ਇਕੁਪਮੈਂਟ ਖਰੀਦਣ ਵਾਸਤੇ ਜਿਹੜੇ ਇੱਥੇ ਚੈਟਬੋਟ ਤੇ ਨੇ ਜਾਂ ਕਿ ਜਿਹੜੇ ਕੰਪਿਊਟਰ ਨੇ ਉਨ੍ਹਾਂ ਤੇ ਖਰਚੇ ਕੇ ਪੈਸਾ ਤੇ 14 ਨਵੀਆਂ Mahindra Scorpio ਗੱਡੀਆਂ ਖਰੀਦ ਕੇ ਇਹਨਾਂ ਨੂੰ ਦਿੱਤੀਆਂ ਨੇ ਪਹਿਲਾਂ ਵੀ ਪੰਜਾਬ ਪੁਲਿਸ ਕੋਲੇ ਇਸ ਵਕਤ ਦੇ ਸਭ ਤੋਂ ਵੈਸਟ ਗੱਡੀਆਂ ਪੰਜਾਬ ਪੁਲਿਸ ਕੋਲੇ ਨੇ ਤੁਸੀਂ ਸੜਕਾਂ ਤੇ ਜਾਂਦੇ ਹੋਵੋਗੇ ਐਸਐਸਐਫ ਕੋਲੇ ਨਵੀਆਂ ਗੱਡੀਆਂ ਨੇ ਐਸਐਚਯੂਜ਼ ਕੋਲੇ ਨਵੀਆਂ ਗੱਡੀਆਂ ਨੇ ਔਰ ਲੇਟੈਸਟ ਇਕੁਪਮੈਂਟ ਨਾਲ ਜੁੜਿਆ ਹੋਇਆ ਕੈਮਰੇ ਲੱਗੇ ਹੋਏ ਨੇ ਤਾਂ ਜੋ ਪੰਜਾਬ ਪੁਲਿਸ ਦੇ ਵਿੱਚ 10000 ਅਸਾਮੀਆਂ ਦੀ ਵੀ ਨਵੀਆਂ ਦੀ ਤਜਵੀਜ਼ ਹੈ ਤਾਂ ਕਿਉਂਕਿ ਕਾਫੀ ਦੇਰ ਤੋਂ ਲਗਭਗ 2001 ਜਾਂ 2 ਤੋਂ ਨਫਰੀ ਉਹਨੀਆਂ ਚੱਲੀ ਆ ਰਹੀ ਹੈ ਪਾਪੂਲੇਸ਼ਨ ਵਧ ਗਈ ਕ੍ਰਾਈਮ ਜਿਹੜੇ ਨੇ ਕ੍ਰਿਮੀਨਲ ਨੇ ਲੇਟੈਸਟ ਉਹਨਾਂ ਕੋਲੇ ਡਰੋਨ ਆ ਗਏ ਇਹ ਆ ਗਏ ਤਾਂ ਸਾਨੂੰ ਉਹਦੇ ਦਾ ਮੁਕਾਬਲਾ ਕਰਨ ਲਈ ਉਹਨਾਂ ਤੋਂ ਵੀ ਜ਼ਿਆਦਾ ਲੈਸ ਹੋਣਾ ਪਊਗਾ ਲੇਟੈਸਟ ਟੈਕਨੋਲੋਜੀ ਨਾਲ ਸੋ ਮੈਂ ਇਸ ਗੱਲ ਲਈ ਪੰਜਾਬ ਪੁਲਿਸ ਨੂੰ ਬਤਾਈ ਵਿਦਨ ਕਿ ਉਹਨਾਂ ਨੇ ਪਿਛਲੇ ਸਮੇਂ ਦੌਰਾਨ ਬਹੁਤ ਵੱਡੀਆਂ-ਵੱਡੀਆਂ ਮੱਛੀਆਂ ਵੀ ਫੜੀਆਂ ਜੋ ਡਰੱਗ ਨਾਲ ਸੰਬੰਧਤ ਸੀ ਉਹਨਾਂ ਦੀਆਂ ਜ਼ਮੀਨਾਂ ਵੀ ਅਟੈਚ ਕੀਤੀਆਂ ਪ੍ਰਾਪਰਟੀਆਂ ਅਟੈਚ ਕੀਤੀਆਂ ਬਹੁਤ ਸਾਰੇ ਮਾਮਲੇ ਵਿਦਨ 24 ਆਵਰ ਸੁਲਝਾ ਲਏ ਗਏ ਜਿਵੇਂ ਖੰਨੇ ਦੇ ਵਿੱਚ ਇੱਕ ਮੰਦਿਰ ਦੇ ਵਿੱਚ ਬੇਅਦਬੀ ਹੋਈ ਉਹ 24 ਘੰਟੇ 40 ਘੰਟੇ ਦੇ ਵਿੱਚ ਵਿੱਚ ਉਹ ਫਰਲੇ ਗਏ ਤੇ ਉਹ ਸੰਗਠਨ ਜਿਹੜੇ ਸੀਗੇ ਜਿਹੜੇ ਆਸਥਾ ਰੱਖਣ ਵਾਲੋਂ ਮੈਨੂੰ ਧੰਨਵਾਦ ਵੀ ਕਹਿ ਕੇ ਗਏ ਫਿਰ ਅੰਮ੍ਰਿਤਸਰ ਦੇ ਵਿੱਚ ਇੱਕ ਐਨਆਰਆਈ ਦੇ ਘਰੇ ਅਟੈਕ ਹੋਇਆ ਚਲੋ ਹੈਗਾ ਤਾਂ ਪਰਿਵਾਰਕ ਝਗੜਾ ਸੀ ਪਰ ਫਿਰ ਵੀ ਬੰਦੇ ਹਿਮਾਚਲ ਤੋਂ ਟ੍ਰੇਸ ਕਰਕੇ ਲਿਆਂਦੇ ਔਰ ਜੇਲ੍ਹ ਅੰਦਰ ਨੇ ਸੋ ਲਾਅ ਐਂਡ ਆਰਡਰ ਦੇ ਵਿੱਚ ਅਸੀਂ ਕੋਈ ਢਿੱਲ ਨਹੀਂ ਜਿਹੜੀ ਹੈ ਦਿੰਦੇ ਤੇ ਨਾ ਹੀ ਕਿਸੇ ਨੂੰ ਬਖਸ਼ਿਆ ਜਾਂਦਾ ਕਿਉਂਕਿ 60 3/2 3 ਕਰੋੜ ਲੋਕਾਂ ਦਾ ਇੱਕ ਗੁਲਦਸਤਾ ਹੈ ਪੰਜਾਬ ਸਾਡਾ ਸੋ ਸਾਰਿਆਂ ਦੀ ਜਾਨ ਮਾਲ ਦੀ ਰਾਖੀ ਕਰਨਾ ਸਾਡਾ ਗਵਰਨਮੈਂਟ ਦਾ ਫਰਜ਼ ਵੀ ਬਣਦਾ ਹੈ ਔਰ ਅਸੀਂ ਕਰ ਵੀ ਰਹੇ ਹਾਂ ਔਰ ਜਦੋਂ ਕਿਤੇ ਸਾਨੂੰ ਇਹ ਪਤਾ ਲੱਗਦਾ ਹੈ ਕਿ ਇੱਥੇ ਕੋਈ ਸ਼ੱਕੀ ਬੰਦੇ ਜਿਵੇਂ ਕਿਉਂਕਿ ਨਾਲ-ਨਾਲ ਸਾਨੂੰ ਬਾਰਡਰ ਸਟੇਟ ਹੈ ਨਾਲ-ਨਾਲ ਸਾਨੂੰ ਬਾਰਡਰ ਦੇ ਵਿੱਚ ਤੇ ਵੀ ਨੇਕ ਤੇ ਆ ਰੱਖਣਾ ਪੈਂਦਾ ਕਿ ਕੋਈ ਡਰੋਨ ਆ ਗਿਆ ਕਿ ਕੋਈ ਬਛੱਕੀ ਬੰਦੇ ਦੇਖੇ ਗਏ ਕਿਤੇ ਪਠਾਨ ਕੋੜ ਜਾਂ ਤਾਂ ਅਸੀਂ ਮਿਲ ਕੇ ਚੱਲਦੇ ਆ ਤੁਹ ਨਾਲ ਨਾਲ ਦੇਸ਼ ਦੀ ਰੱਖਿਆ ਵੀ ਅਸੀਂ ਕਰ ਰਹੇ ਆ 532 ਕਿਲੋਮੀਟਰ ਸਾਡਾ ਬਾਰਡਰ ਹੈ ਜਿਹੜਾ ਪਾਕਿਸਤਾਨ ਨਾਲ ਲੱਗਦਾ ਜਿੱਥੋਂ ਕਿ ਸ਼ਰਾਰਤਾਂ ਹੁੰਦੀਆਂ ਰਹਿੰਦੀਆਂ ਉਨ੍ਲੇ ਪਾਸਿਓ ਸੋ 10 ਕਰੋੜ ਦਾ ਜਿਹੜਾ ਫੰਡ ਹੈ ਇੱਕ ਆੜਾ ਤੋਂ ਕਾੜਾ ਫੰਡ ਹੈ ਜੀ ਉਹ ਵੀ ਇਹਨਾਂ ਨੂੰ ਮਿਲੂਗਾ ਮਲ ਪੈਸੇ ਪੱਖੋਂ ਅਸੀਂ ਨਹੀਂ ਇਹ ਚਾਹੁੰਦੇ ਕਿ ਕੋਈ ਪੈਸੇ ਪੱਖੋਂ ਪੰਜਾਬਪੁਰਸ ਕੋਲੇ ਕੋਈ ਇਹ ਜੇ ਇਕੁਪਮੈਂਟ ਨਾ ਹੋਣ ਕਿ ਕ੍ਰਿਮੀਨਲ ਜਿਹੜੇ ਤਸਕਰ ਨੇ ਉਹ ਉਹਨਾਂ ਦੀ ਨਜ਼ਰਾਂ ਤੋਂ ਬਚ ਕੇ ਲੰਘ ਜਾਣ ਜਾਂ ਕੋਈ ਸੋ ਐਸੇ ਬਿਲਡਿੰਗ 'ਚ ਜਿਹੜੇ ਕੈਮਰੇ ਲੱਗਣਗੇ ਮੋਹਾਲੀ ਦੇ ਵਿੱਚ ਪੂਰੀ ਮੋਹਾਲੀ 'ਚ ਤੇ ਹਰ ਇੱਕ ਐਗਜ਼ਿਟ ਪੁਆਇੰਟ ਤੇ ਹਰ ਇੱਕ ਥਾਂ ਤੇ ਉਹ ਉਹਦਾ ਜਿਹੜਾ ਕੰਟਰੋਲ ਰੂਮ ਹੈ ਉਹ ਵੀ ਇੱਥੇ ਬਣੂਗਾ ਤਾਂ ਤੁਸੀਂ ਅੰਦਰ ਜਾ ਕੇ ਦੇਖ ਵੀ ਸਕਦੇ ਹੋ ਕਿਸ ਤਰ੍ਹਾਂ ਅਸੀਂ ਹਾਈਲੀ ਪ੍ਰੋਫੈਸ਼ਨਲ ਆਫਿਸ ਬਣਾਏ ਨੇ ਸੋ ਮੈਂ ਇਸ ਗੱਲ ਲਈ ਡੀਜੀਪੀ ਸਾਹਿਬ ਨੂੰ ਵਧਾਈ ਵੀ ਦੇਣਾ ਤੇ ਕਹਿੰਨਾ ਕਿ ਕਮੈਂਟ ਲਈ ਤੁਸੀਂ ਜੋ ਬੋਲੋ ਅਜੀ ਸਰ ਦੇ ਮਾਰਗਦਰਸ਼ਨ ਸਰ ਨੇ ਸਾਰੀ ਸੀਐਮ ਸਾਹਿਬ ਨੇ ਸਾਰੀ ਗੱਲਾਂ ਕਹਤੀਆਂ ਇਹ ਇੱਕ ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਸੀ ਇੱਕ ਨਵੀਂ ਫੋਰਸ ਪਾਈ ਗਈ ਹੈ ਜਿਸ ਨੂੰ ਡਰਗ ਟ੍ਰਾਫਿਕਿੰਗ ਨੂੰ ਕੰਬੈਟ ਕਰਨ ਦੇ ਵਿੱਚ ਕੋਆਰਡੀਨੇਟਿੰਗ ਏਜੰਸੀ ਦੇ ਤੌਰ ਤੇ ਕੰਮ ਕਰੇਗੀ ਇਸ ਨੂੰ ਸੋਫਿਸਟੀਕੇਟਿਡ ਸੌਫਟਵੇਅਰ ਤੇ ਇਕਵਿਪਮੈਂਟਸ ਤੋਂ ਲਾਸ਼ ਕੀਤਾ ਜਾ ਰਿਹਾ ਹੈ ਜੋ 12 ਕਰੋੜ ਦੀ ਫੰਡਿੰਗ ਨਾਲ ਇੱਕ ਇੰਟੈਲੀਜੈਂਸ ਯੂਨਿਟ ਬਣਾਈ ਜਾ ਰਹੀ ਹੈ ਕਿ ਤੇ ਇਹਦੀ ਅਲੱਗ ਫੋਰੈਂਸਿਕ ਯੂਨਿਟ ਹੋਊਗੀ ਲੀਗਲ ਯੂਨਿਟ ਹੋਊਗੀ ਤੇ ਪੰਜਾਬ ਪੁਲਿਸ ਇਸ ਕਮਿਟਿਡ ਅੰਡਰ ਦ ਲੀਡਰਸ਼ਿਪ ਆਫ ਚੀਫ ਮਿਨਿਸਟਰ ਸਾਹਿਬ ਟੂ ਇਰੈਡੀਕੇਟ ਦ ਡਰਗ ਡੈਰਸ ਥੈਂਕ ਯੂ ਜੀ ਕੋਈ ਸਵਾਲ ਤੁਹਾਡਾ ਹੋਵੇ ਤਾਂ ਦੱਸੋ ਮੇਰੇ ਕੋ ਉਹਨਾਂ ਦਾ ਨਾਮ ਗੁਪਤ ਰੱਖਿਆ ਜਾਊਗਾ ਉਹ ਵੀਡੀਓ ਭੇਜ ਸਕਦੇ ਨੇ ਜਾਂ ਕੋਈ ਲੋਕੇਸ਼ਨ ਭੇਜ ਸਕਦੇ ਨੇ ਇਮੀਡੀਏਟਲੀ ਇੱਥੋਂ ਜਿਹੜੇ ਆਰਡਰ ਜਾਣਗੇ ਉਹ ਜਿਸ ਇਲਾਕੇ ਦਾ ਹੈ ਤੇ ਉੱਥੇ ਇਹ ਕਾਰਵਾਈ ਹੋਊਗੀ ਤਾਂ ਕਿ ਲੋਕਾਂ ਦਾ ਤੇ ਜਿਹੜਾ ਟਾਸਕ ਫੋਰਸ ਦਾ ਆਪਸ ਜਿਹੜਾ ਮੇਲਜੋਲ ਬਣਿਆ ਰਹੇ ਕਿਉਂਕਿ ਇਸ ਸਮਾਜਿਕ ਬਹੁਤ ਵੱਡੀ ਸਮਾਜਿਕ ਸਮੱਸਿਆ ਹੈ ਲੋਕਾਂ ਨੂੰ ਪਤਾ ਹੁੰਦਾ ਕਿ ਕੌਣ ਕੌਣ ਕਿੱਥੇ ਕਿੱਥੇ ਕੀ ਕੀ ਹੋ ਰਿਹਾ ਹੈ ਤਾਂ ਜੇ ਪੁਲਿਸ ਨੂੰ ਲੋਕਾਂ ਤੋਂ ਫਰਸਟ ਹੈਂਡ ਇਨਫੋਰਮੇਸ਼ਨ ਆ ਜਾਏ ਤਾਂ ਉਸ ਇਲਾਕੇ ਦੇ ਵਿੱਚ ਫਿਰ ਡਰ ਪੈਦਾ ਹੁੰਦਾ ਕਿ ਹਾਂ ਜੀ ਇੱਥੇ ਤਾਂ ਮਤਲਬ ਡਰਗ ਵੇਚਣੀ ਜਾਂ ਕੋਈ ਹੋਰ ਇਹ ਖਤਰਾ ਹੈ ਇੱਥੇ ਇੱਥੇ ਨਹੀਂ ਜਾ ਸਕਦੇ ਸਖਤ ਤੋਂ ਸਖ ਸਜ਼ਾ ਵੀ ਨਾਲ ਔਰ ਨਾਲ ਹਰ ਇੱਕ ਥਾਣੇ 'ਚ ਅਸੀਂ ਇੱਕ ਲਾਅ ਅਫਸਰ ਵੀ ਦਿੱਤਾ ਹੈ ਤਾਂ ਕਿ ਜਿਹੜਾ ਅਦਾਲਤੀ ਲੈਂਗੁਏਜ ਹੁੰਦੀ ਹੈ ਜਿਹੜੀ ਭਾਸ਼ਾ ਉਹਦੇ ਵਿੱਚ ਐਫ ਆਈ ਆਰ ਹੋ ਸਕੇ ਤਾਂ ਕਿ ਅੱਗੇ ਜਾ ਕੇ ਉਹਨੂੰ ਸਜ਼ਾ ਤੱਕ ਲੈ ਕੇ ਜਾਈਏ ਇਨਾ ਹੋਵੇ ਕਿ ਪਹਿਲਾਂ ਕੀ ਹੁੰਦਾ ਸੀਗਾ ਕਿ ਆਮ ਹੌਲਦਾਰ ਜਿਹੜੇ ਉਹ ਲਿਖ ਦਿੰਦੇ ਸੀਗੇ ਤੇ ਪਰ ਕਈ ਵਾਰੀ ਕੋਰਟਾਂ 'ਚ ਉਹ ਐਫ ਆਈ ਆਰ ਟਿਕਦੀ ਨਹੀਂ ਸੀ ਤੇ ਅਸੀਂ ਹੁਣ ਹਰ ਇੱਕ ਐਫ ਆਈ ਆਰ ਦੇ ਨਾਲ ਇੱਕ ਜਿਹੜਾ ਲਾਅ ਅਫੀਸਰ ਜਿਹੜਾ ਡਿਸਟ੍ਰਿਕਟ ਟਰਨੀ ਉਹ ਦਿੱਤੇ ਹੋਏ ਨੇ ਤਾਂ ਕਿ ਲੈਂਗੁਏਜ ਜਿਹੜੀ ਅਦਾਲਤੀ ਉਹ ਵੀ ਠੀਕ ਹੋਵੇ ਤੇ ਸਹੀ ਇਨਫੋਰਮੇਸ਼ਨ ਲਿਖੀ ਜਾਵੇ ਛੋਟੀ ਜੀ ਬੇਨਤੀ ਮੈਂ ਕਰਨਾ ਚਾਹੁੰਦਾ ਸੀ ਇਹ ਸੀਐਮ ਸਾਹਿਬ ਦਾ ਆਈਡੀਆ ਸੀਗਾ ਤਕਰੀਬਨ 6 ਮਹੀਨੇ ਪਹਿਲੇ ਜਦੋਂ ਸੀਐਮ ਸਾਹਿਬ ਨੇ ਹਾਈ ਲੈਵਲ ਰਿਵਿਊ ਕੀਤਾ ਸੀਗਾ ਤੇ ਸੀਐਮ ਸਾਹਿਬ ਦਾ ਵਿਊ ਸੀਗਾ ਕਿ ਲੋਕਾਂ ਦੇ ਵਿੱਚ ਤੇ ਪੁਲਿਸ ਦੇ ਵਿੱਚ ਇੱਕ ਫਰਕ ਹੈ ਤੇ ਇਸ ਇਸ ਤਰੀਕੇ ਨਾਲ ਜਿਵੇਂ ਸਵਾਲ ਉਠਿਆ ਕਿ ਇਹ ਸੂਚਨਾ ਦੇਣ ਵਾਲੇ ਦਾ ਨਾਮ ਗੁਪਤ ਰੱਖਿਆ ਜਾਊਗਾ ਇਹ ਉਸ ਫਰਕ ਨੂੰ ਇਹ ਸੀਐਮ ਸਾਹਿਬ ਦਾ ਵਿਜਨ ਹੈ ਕਿ ਲੋਕੀ ਡਾਇਰੈਕਟ ਇਨਫੋਰਮੇਸ਼ਨ ਦੇ ਸਕਣਗੇ ਜਿਸ ਤੇ ਫੌਰੀ ਤੌਰ ਤੇ ਕਾਰਵਾਈ ਹੋਊਗੀ ਤੇ ਫੀਡਬੈਕ ਵੀ ਦਿੱਤੀ ਜਾਊਗੀ ਤੇ ਅੱਜ 800 ਬੰਦੇ ਦੀ ਫੋਰਸ 800 ਬੰਦੇ ਦੀ ਫੋਰਸ ਹੋਊਗੀ 403 ਗੋਲੇ ਹੁਣ ਸੀਗੇ ਪਰ ਜਿਹੜੀ ਅਸੀਂ ਨਵੀਂ ਕਰਨੀ ਹੈ ਤਜ਼ਵੀਜ਼ ਹੈ ਉਹ ਜੋ 800 ਬੰਦੇ ਇਸ ਫੋਰਸ ਕੋ ਡਬਲ ਹੋ ਜਾਣਗੇ ਜਿੰਨੇ ਅੱਜ ਨੇ ਤੇ ਉਤੋਂ ਤੋਂ ਬਾਅਦ ਇਹਨਾਂ ਦਾ ਹੈਡ ਕਾਉਂਟ ਹੋਊਗਾ ਜ਼ਿਲ੍ਹਿਆਂ ਨੂੰ ਕੌਣ ਹੈਡ ਕਰੂਗਾ ਸਾਰਾ ਨਹੀਂ ਨਹੀ ਨਾਮ ਤਾਂ ਬਿਲਕੁਲ ਨਹੀਂ ਆਉਣਾ ਇਹ ਤਾਂ ਇਹ ਤਾਂ ਸਾਡੀ ਗਾਰੰਟੀ ਹੈ ਪਰ ਕਈ ਵਾਰੀ ਨਾ ਇਦਾਂ ਵੀ ਹੋਇਆ ਕਿ ਕਿਉਂਕਿ ਕਾਨੂੰਨ ਇਸ ਤਰ੍ਹਾਂ ਦਾ ਤੇ ਉਹਨੂੰ ਵੀ ਅਸੀਂ ਗ੍ਰਹਿ ਮੰਤਰਾਲੇ ਨਾਲ ਵੀ ਇਹ ਸਵਾਲ ਅਸੀਂ ਉਹਨਾਂ ਨੂੰ ਕਿਹਾ ਕਿ ਇਹਨੂੰ ਸਖਤ ਕਰੋ ਕਿ ਲੋਕ ਕਈ ਵਾਰੀ ਫੜ ਲੈਂਦੇ ਆ ਨਸ਼ਾ ਤਸਕਨ ਉਹਨੂੰ ਥਾਣੇ ਛੱਡ ਕੇ ਆਉਂਦੇ ਆ ਕਈ ਵਾਰੀ ਲੋਕ ਬਾਅਦ ਚ ਪਹੁੰਚਦੇ ਆ ਉਹ ਬੰਦੇ ਨੂੰ ਥਾਣੇ ਚੋਂ ਜ਼ਮਾਨਤ ਮਿਲ ਜਾਂਦੀ ਉਹ ਪਹਿਲਾਂ ਆ ਜਾਂਦਾ ਫਿਰ ਲੋਕਾਂ ਨੂੰ ਯਕੀਨੀ ਨਹੀਂ ਰਹਿੰਦਾ ਵੀ ਕਿ ਅਥੋਂ ਇਹਦੇ ਵਿੱਚ ਵੀ ਅਸੀਂ ਸੋਧ ਬਾਰੇ ਗ੍ਰਹਿ ਮੰਤਰਾਲੇ ਨਾਲ ਗੱਲ ਕਰ ਰਹੇ ਆ ਕਿ ਸਾਰੇ ਦੇਸ਼ ਵਾਸਤੇ ਇਹ ਕਰੋ ਕਿ ਜਿਹੜਾ ਬੰਦਾ ਇੱਕ ਵਾਰੀ ਫੜਿਆ ਗਿਆ ਲੋਕਾਂ ਨੂੰ ਉਹਦੇ ਚੋਂ ਉਹਦੇ ਕੋਲੋਂ ਬਰਾਮਦ ਵੀ ਹੋ ਗਈ ਤੇ ਲੋਕਾਂ ਦੀ ਇਨਫੋਰਮੇਸ਼ਨ ਹਮੇਸ਼ਾ ਰਿਐਲਿਟੀ ਰਿਐਲਿਟੀ ਹੁੰਦੀ ਹੈ ਇਹ ਵੀ ਨਹੀਂ ਕਹਾਂਗਾ ਰੈਜੀ ਦੇ ਨੇੜੇ ਹੁੰਦੀ ਹੈ ਰਿਐਲਿਟੀ ਹੁੰਦੀ ਹੈ ਸੋ ਅਸੀਂ ਇਸ ਕਰਕੇ ਪਬਲਿਕ ਨੂੰ ਵੀ ਵਿਚ ਨਾਲ ਇਨਵੋਲਵ ਕਰਾਂਗੇ ਪਲੱਸ ਜਿਹੜੇ ਪਿੰਡ ਫੇ ਬਹੁਤ ਸਾਰੇ ਹੈ ਜਿਹੜੇ ਪਿੰਡ ਨੇ ਮੇਰੇ ਕੋਲ ਇਨਫੋਰਮੇਸ਼ਨ ਆਉਂਦੀ ਹੈ ਆਪਣੇ ਆਪ ਨੂੰ ਨਸ਼ਾ ਰਹਿਤ ਪਿੰਡ ਡਰਗ ਰਹਿਤ ਪਿੰਡ ਕੋਸ਼ਿਸ਼ ਕਰ ਦਿੰਦੇ ਨੇ ਤੇ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਉਹ ਪੁਲਿਸ ਦੇ ਸਹਿਯੋਗ ਨਾਲ ਚੱਲਦੇ ਨੇ ਤਾਂ ਉਹਨਾਂ ਪਿੰਡਾਂ ਨੂੰ ਅਸੀਂ ਤਰੱਕੀ ਵਾਸਤੇ ਕੋਈ ਕੋਈ ਸਕੂਲ ਚਾਹੀਦਾ ਸਟੇਡੀਅਮ ਚਾਹੀਦੇ ਤਾਂ ਕਿ ਬੱਚੇ ਖੇਡਣ ਕਿਤੇ ਲੱਗਣ ਇਧਰ ਉਧਰ ਉਹਨਾਂ ਦਾ ਧਿਆਨ ਬੁਰੀ ਸੰਗਤ ਵੱਲੋਂ ਹਟੇ ਉਹ ਵੀ ਅਸੀਂ ਕਰਾਂਗੇ ਸੋ ਨਾਲ ਖੇਡਾਂ ਬਤਨ ਪੰਜਾਬ ਦੀਆਂ ਜਿਵੇਂ ਕੱਲ ਤੋਂ ਸ਼ੁਰੂ ਹੋ ਰਹੀਆਂ ਨੇ ਸੰਗਰੂਰ ਤੋਂ ਤੇ ਕਈ ਲੱਖ ਬੱਚੇ ਜਿਹੜੇ ਨੇ ਵੱਖ-ਵੱਖ ਉਮਰ ਦੇ ਉਹ ਗਰਾਊਂਡਾਂ 'ਚ ਹੋਣਗੇ ਸਰੀਰ ਨਾਲ ਪਿਆਰ ਹੋਊਗਾ ਭਰਤੀਆਂ ਹੋ ਰਹੀਆਂ ਹਰ ਸਾਲ ਪੁਲਿਸ ਦੇ ਵਿੱਚ ਨੌਕਰੀਆਂ ਮਿਲ ਰਹੀਆਂ ਨੇ ਇਸ ਵਾਰ ਐਡਮਿਸ਼ਨਾਂ ਦਾ ਤੁਸੀਂ ਜੇ ਚੈੱਕ ਕਰੋ ਇਸ ਵਾਰ ਪੰਜਾਬ ਦੇ ਕਾਲਜਾਂ ਯੂਨੀਵਰਸਿਟੀਆਂ 'ਚ ਐਡਮਿਸ਼ਨਾਂ ਦਾ ਬੂਮ ਆਇਆ ਹੋਇਆ ਹੈ ਪਹਿਲਾਂ ਜਿਹੜੇ ਕਾਲਜ 33% ਸਿਰਫ ਐਡਮਿਸ਼ਨ ਹੁੰਦੀ ਸੀ ਅੱਜ ਉਹ ਕਹਿੰਦੇ ਜੀ ਸਾਡੇ ਕੋਲ ਸੀਟੀਆਂ ਨਹੀਂ ਹੁਣ ਇੰਨੇ ਜ਼ਿਆਦਾ ਸਾਡੇ ਕੋਲ ਬੱਚੇ ਆ ਰਹੇ ਨੇ ਉਹ ਵਧੀਆ ਗੱਲ ਹੈ ਰੌਣਕਾਂ ਮੁੜੀਆਂ ਆ ਪੰਜਾਬ ਦੇ ਕਾਲਜਾਂ ਚ ਪੰਜਾਬ ਦੇ ਯੂਨੀਵਰਸਿਟੀਆਂ ਚ ਔਰ ਬੱਚੇ ਪੜ ਰਹੇ ਨੇ ਤਾਂ ਉਹਨੂੰ ਨਾਲ-ਨਾਲ ਨੌਕਰੀਆਂ ਵੀ ਮਿਲ ਰਹੀਆਂ ਨੇ ਸੋ ਸਾਡੇ ਲਈ ਬਹੁਤ ਅੱਛੀ ਗੱਲ ਹੈ ਕਿ ਐਡਮਿਸ਼ਨਾਂ ਦਾ ਬੂਮ ਹੈ ਤੇ ਕੋਈ ਵੀ ਕਾਲਜ ਇਹ ਹੈ ਜਾਨੀ ਹੁਣ ਸਾਡੇ ਕੋਲੇ ਮਤਲਬ ਸਰਕਾਰੀ ਵੀ ਤੇ ਪ੍ਰਾਈਵੇਟ ਦੀ ਐਡਮਿਸ਼ਨ ਦਵਾਉਣ ਦੀਆਂ ਸ਼ਿਫਾਰਿਸ਼ਾਂ ਵਾਸਤੇ ਫੋਨ ਆਉਂਦੇ ਨੇ ਅਸੀਂ ਕਹਿੰਦੇ ਮੈ ਇਹ ਤਾਂ ਮੈਰਿਟ ਦੇ ਆਧਾਰ ਤੇ ਹੋਊਗਾ ਸੋ ਬੜਾ ਅੱਛੇ ਤਰੀਕੇ ਨਾਲ ਜੇ ਬੱਚੇ ਪੜ੍ਹਾਈ ਵੱਲ ਜਾ ਰਹੇ ਨੇ ਤੇ ਪੜ੍ਹਾਈ ਦਾ ਉਹਨਾਂ ਨੂੰ ਉਹਨਾਂ ਦੀ ਸਰਟੀਫਿਕੇਟ ਮੁਤਾਬਕ ਇੱਥੇ ਮੁੱਲ ਵੀ ਪਵੇ ਨੌਕਰੀ ਮਿਲੇ ਤਾਂ ਆਹ ਜਿਹੜੀਆਂ ਬੁਰੀਆਂ ਸੰਗਤਾਂ ਨੇ ਇਹਨਾਂ ਤੋਂ ਬਚਾਂਗੇ ਪਗਲਰ ਨੂੰ ਪਿਛਲੇ ਸਮੇਂ ਦੇ ਵਿੱਚ ਪੜ੍ਹੇ ਵੀ ਜਾਂਦੇ ਆ ਵੱਡੀ ਮੁਕਤੀ ਦੀ ਹੁੰਦੀ ਆ ਤੇ ਪਿਛਲੇ ਸਮੇਂ ਦੇ ਵਿੱਚ ਆ ਉਹਨਾਂ ਦੇ ਸੈਂਪਲ ਇੰਸ਼ੂਅਰੈਂਸ ਕਲੇਮ ਚ ਫੇਰ ਹੁੰਦੀ ਸੀ ਤੇ ਉਹਦੇ ਬਾਰੇ ਕੀ ਤੇ ਪੂਰਾ ਪ੍ਰੋਪਰ ਐਸਬਾਕ ਫਰੈਂਸਿਕ ਯੂਨਿਟ ਬਣਾਇਆ ਪੂਰਾ ਤਾਂ ਕਿ ਕੋਈ ਇਸ ਤਰ੍ਹਾਂ ਦਾ ਉਹਦੇ ਵਿੱਚ ਨਾ ਹੋਵੇ ਸਪਾਰਸ਼ ਨਾ ਚੱਲੇ ਕੋਈ ਕੋਈ ਨਾ ਇਸ ਤਰ੍ਹਾਂ ਦਾ ਹੋਵੇ ਕਿ ਫੜੇ ਤਾਂ ਗਏ ਸੀ ਪਰ ਵਾਜ ਜਮਾਨਤ ਹੋ ਗਈ ਹੈਨਾ ਤੇ ਜਿਹੜਾ ਫੜਦੇ ਸੀ ਨਸ਼ਾ ਉਹਨੂੰ ਅਸੀਂ ਡਿਸਟਰੋਏ ਕਰਨ ਦਾ ਵੀ ਹਰ ਫੈਸਲਾ ਹੈ ਹਰ 2-3 ਮਹੀਨਿਆਂ ਬਾਅਦ ਜੋ ਫੜਿਆ ਹੋਇਆ ਉਹਨੂੰ ਪਬਲਿਕ ਦੇ ਸਾਹਮਣੇ ਡਿਸਟਰੋਏ ਕਰੋ ਠੀਕ ਹੈ ਨਾ ਤੇ ਉਹਨਾਂ ਦੀਆਂ ਪ੍ਰਾਪਰਟੀਆਂ ਜਦੋਂ ਅਟੈਚ ਕਰਦੇ ਹੋ ਤਾਂ ਫਿਰ ਸਭ ਤੋਂ ਵੱਧ ਆਰਥਿਕਤਾ ਦੀ ਸੱਟ ਜਿਹੜੀ ਉਹਦੋਂ ਵੱਜਦੀ ਹੈ ਤੋਂ ਅਸੀਂ ਕਰ ਰਹੇ ਹਾਂ ਦੇਖੋ ਬਿਲਕੁਲ ਦੇਖੋ ਗੱਲ ਇਹ ਹੈ ਜਦੋਂ ਪੋਲਿਟਿਸ਼ਨਲਾਂ ਤੇ ਸਮਗਲਰਾਂ ਦਾ ਆਪਸ ਵਿੱਚ ਨੈਕਸਸ ਬਣ ਗਿਆ ਤਾਂ ਉਹ ਤਾਂ ਹੁਣ ਜਿਹੜੇ ਜਿਨ੍ਹਾਂ ਦੇ ਹੈਗੇ ਸੀ ਸਬੰਧ ਉਹ ਤਾਂ ਲੋਕਾਂ ਨੇ ਹਰਾਤੇ ਉਹ ਤਾਂ ਲੋਕਾਂ ਨੇ ਨੈਕਸਸ ਤੋੜਤਾ ਠੀਕ ਹੈ ਨਾ ਤੇ ਸਾਡੇ ਆਮਾਦੀ ਪਾਰਟੀ ਸਰਕਾਰ ਵੱਲੋਂ ਸਾਡੀ ਇਹ ਗਰੰਟੀ ਹੈ ਕਿ ਸਾਡੇ ਹੁਣ ਉਹਨਾਂ ਨੂੰ ਨਾ ਜਿਹੜੀ ਸਿਆਸੀ ਪਨਾਹ ਮਿਲਣੋਂ हट ਗਈ ਪਹਿਲਾਂ ਮਾਨੂੰ ਬਹੁਤ ਸਿਆਸੀ ਬਣਾ ਮਿਲਦੀ ਸੀ ਕੋਈ ਨਹੀਂ ਚੱਕਦੇ ਫੜਦੇ ਤੈਨੂੰ ਕੁਝ ਨਹੀਂ ਹੋਣ ਦਿੰਦੇ ਸੋਚ ਉਹ ਜਿਹੜੀਆਂ ਜ਼ਮਾਨਾ ਬਦਲ ਗਿਆ ਅਸੀਂ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਆ ਪੰਜਾਬ ਨੂੰ ਤੰਦਰੁਸਤ ਪੰਜਾਬ ਬਣਾਉਣਾ ਚਾਹੁੰਦੇ ਆ ਔਰ ਪੰਜਾਬ ਦੇ ਬੱਚੇ ਕਿਹੜੀ ਕਿਹੜੇ ਕਿਹੜਾ ਫੀਲਡ ਹੈ ਜਿਹਦੇ ਵਿੱਚ ਪੰਜਾਬ ਦੇ ਬੱਚੇ ਅਚੀਵ ਨਹੀਂ ਕਰਦੇ ਹੁਣੇ ਹੁਣੇ ਤੁਸੀਂ ਉੱਥੇ ਹੈਗੇ ਸੀ ਨਾਲ ਤੁਸੀਂ ਹਾਕੀ ਦੇ ਵਿੱਚ 11 ਚੋਂ 10 ਪਲੇਅਰ ਪੰਜਾਬ ਦੇ ਆ ਜਿਹੜੇ ਇਸ ਵਕਤ ਬ੍ਰੌਂਜ਼ ਲੈ ਕੇ ਆਏ ਸਾਡੇ 19 ਪਲੇਅਰ ਗਏ ਸੀਗੇ 올림픽 ਚ ਔਰ ਜਿਹੜੇ 10 ਪਲੇਅਰ ਨੇ ਉਹਨਾਂ ਚੋਂ 4 ਤੋਂ 5 ਪਲੇਅਰ ਤਾਂ ਮਾਜੇ ਚੋਂ ਨੇ ਜਿੱਥੇ ਆਪਾਂ ਕਹਿੰਦੇ ਕਿ ਨਸ਼ਾ ਸਭ ਤੋਂ ਵੱਧ ਵਿਗਦਾ ਹੈ 5 ਹਾਕੀ ਦੇ ਪਲੇਅਰ ਕੈਪਟਨ ਵੀ ਆਪਣਾ ਮਾਜੇ ਚੋਂ ਹੈ ਸੋ ਅਸੀਂ ਬਹੁਤ ਜ਼ਿਆਦਾ ਆਪਣੇ ਸੱਚੇ ਦਿਲੋਂ ਇਸ ਧਰਤੀ ਨੂੰ ਪਿਆਰ ਕਰਨ ਵਾਲੇ ਲੋਕਾਂ ਔਰ ਇਸ ਧਰਤੀ ਨੂੰ ਗੁਰੂਆਂ ਪੀਰਾਂ ਦੀ ਧਰਤੀ ਸ਼ੀਦਾ ਦੀ ਧਰਤੀ ਹੈ ਇਹਨੂੰ ਅਸੀਂ ਬਿਲਕੁਲ ਇਹ ਡਰੱਗ ਫ੍ਰੀ ਜ਼ੋਨ ਬਣਾ ਕੇ ਅਸੀਂ ਇੱਕ ਮਿਸਾਲ ਪੇਸ਼ ਕਰਨਾ ਚਾਹੁੰਦੇ ਹਾਂ ਨਹੀਂ ਨਹੀਂ ਉਹ ਕਰਾਂਗੇ ਜਿਹੜਾ ਜਿਹੜਾ ਜਿੱਥੇ ਵੀ ਕਿਤੇ ਥੋੜਾ ਬਹੁਤ ਕੋਈ ਗੈਪ ਹੈ ਕਮਿਊਨੀਕੇਸ਼ਨ ਗੈਪ ਹੈ ਅਸੀਂ ਉਹਨੂੰ ਠੀਕ ਕਰਕੇ ਲੋਕਾਂ ਦੇ ਮੇਲ ਮਲਾਪ ਨਾਲ ਹੀ ਚੱਲੂਗਾ ਕੰਮ ਕਿਉਂਕਿ ਜੇ ਲੋਕ ਦੱਸਣਗੇ ਕਿ ਆ ਇੱਥੇ ਹੁੰਦਾ ਜੀ ਇੱਥੇ ਬੋਰਡ ਥੱਲੇ ਆਉਂਦੇ ਆ ਜੀ ਇੱਥੇ ਪਿੱਪਲ ਥੱਲੇ ਆਉਂਦੇ ਆ ਜੀ 8:00 ਵਜੇ 8:00 ਮਿੰਟ ਤੋਂ ਆਉਂਦੇ ਆ ਜੀ ਤਾਂ ਫਿਰ ਅਸੀਂ ਜਿਹੜਾ ਉਹ ਐਕਸ਼ਨ ਜਲਦੀ ਲੈ ਸਕਦੇ ਆ ਸੋ ਇਸ ਪੱਖੋਂ ਅਸੀਂ ਸਖਤ ਅਦੇਤਕ ਕੀਤੀਆਂ ਨੇ ਕਿ ਪੁਲਿਸ ਦੇ ਵਿੱਚ ਅਸੀਂ ਚੇਂਜਸ ਵੀ ਬਹੁਤ ਵੱਡੀਆਂ ਕੀਤੀਆਂ ਰੀਸ਼ਫਲ ਹੋਤਾ 20 ਸਾਲ ਤੋਂ ਉੱਥੇ ਬੈਠੇ ਸੀਗੇ ਯਾਰੀਆਂ ਰਿਸ਼ਤੇਦਾਰੀਆਂ ਉਸ ਇਲਾਕੇ ਚ ਹੋ ਗਈਆਂ ਤਾਂ ਹੁਣ ਅਸੀਂ ਡਿਵੀਜ਼ਨ ਲੈਵਲ ਤੇ ਬਹੁਤ ਜ਼ਿਆਦਾ ਰੀਸ਼ਫਲਿੰਗ ਹੋਈ ਹੈ ਅੰਮ੍ਰਿਤਸਰ ਵਾਲੇ ਦੀ ਡਿਊਟੀ ਸੰਗਰੂਰ ਆਈ ਹੈ ਸੰਗਰੂਰ ਵਾਲਾ ਦੀ ਡਿਊਟੀ ਗੁਰਦਾਸਪੁਰ ਗਈ ਹੈ ਤਾਂ ਕਿ ਕੋਈ ਐਦਾਂ ਦਾ ਸਾਡੇ ਕੋਲ ਸ਼ਿਕਾਇਤ ਨਾ ਆਵੇ ਕਿ ਪੁਲਿਸ ਨਾਲ ਮਿਲੀ ਹੋਈ ਹੈ ਸੋ ਇਹ ਅਸੀਂ ਸਾਰਾ ਕੁਝ ਸੀਰੀਅਸ ਲੈ ਕੇ ਅਸੀਂ ਆਪਣੇ ਵੱਲੋਂ ਮਤਲਬ ਕੋਈ ਐਫਰਟ ਛੱਡਾਂਗੇ ਨਹੀਂ ਕਿ ਅਸੀਂ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਬਣਾਣਾ ਹੈ ਐਨਐਚ ਐਨਐਚ ਪ੍ਰਾਈਮ ਮਿਨਿਸਟਰ ਰਿਵਿਊ ਮਿਨਿਸਟਰ ਕਾ ਕਰ ਰਹੇ ਨੇ ਤਾਂ ਸਾਡੇ ਅਫਸਰ ਵੀ ਜਾਣਗੇ ਤੇ ਨੈਸ਼ਨਲ ਹਾਈਵੇਅ ਅਥਾਰਟੀ ਨਾਲ ਸਾਡਾ ਸੰਪਰਕ ਹੈਗਾ ਇੱਕ ਇੱਕ ਦੋ ਜਗ੍ਹਾ ਤੇ ਹੈਗਾ ਐਕੁਇਜੀਸ਼ਨ ਦਾ ਥੋੜਾ ਜਿਹਾ ਕਿਉਂਕਿ ਉਹਦੀ ਮੈਂ ਚਿੱਠੀ ਵੀ ਲਿਖੀ ਸੀਗੀ ਐਚਐਮ ਸਾਹਿਬ ਨੂੰ ਕਿ ਸਾਡੀਆਂ ਜ਼ਮੀਨਾਂ ਨੂੰ ਜਿਹੜਾ ਤੁਸੀਂ ਛੱਤੀਸਗੜ੍ਹ ਨਾਲ ਜਾਂ ਓਡੀਸ਼ਾ ਨਾਲ ਕੰਪੇਅਰ ਨਾ ਕਰੋ ਸਾਡੇ ਕੋਲੇ ਬਹੁਤ ਇਨਚੈਂਜ ਸਾਡਾ ਉਪਜਾਊ ਹੈ ਇਸ ਕਰਕੇ ਜੇ ਪਹਾੜਾ ਰੋੜਾ ਮਰ ਰੌੜਾ ਤੁਸੀਂ ਕੋਈ ਚੀਜ਼ 1 ਬੰਨਣ ਲੱਗਦੀ ਵੇਚਣੀ ਚਾਹੁੰਦੇ ਮੈਂ 10 ਲੱਖ ਦੇ ਰਿਆਂ ਇਹ ਜੇ ਲਾਅ ਐਂਡ ਆਰਡਰ ਕਿਤੋਂ ਆ ਗਿਆ ਵਿੱਚ ਉਹ ਹਰ ਗੱਲ ਤੇ ਕਹਿੰਦੇ ਨੇ ਲਾਅ ਐਂਡ ਆਰਡਰ ਲਾਅ ਐਂਡ ਆਰਡਰ ਸੋ ਸਾਡੇ ਪੰਜਾਬ ਦੇ ਵਿੱਚ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਦਾ ਹੈ ਨਹੀਂ ਅਸੀਂ ਸਟੇਕ ਹੋਲਡਰਾਂ ਦਾ ਵੀ ਗੱਲ ਕਰਾਂਗੇ ਤੇ ਜਿੰਨਾ ਉਹਨਾਂ ਦਾ ਬਣਦਾ ਹੱਕ ਹੈ ਜਾਂ ਜਿੱਥੇ ਕੋਈ ਪੁਆਇੰਟ ਰੱਖਣਾ ਹੈ ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲਣ ਕਿਸਾਨਾਂ ਦੇ ਵਿੱਚ ਜਿਨ੍ਹਾਂ ਨੇ ਜ਼ਮੀਨਾਂ ਆ ਗਈਆਂ ਉਹਨਾਂ ਦਾ ਕੰਪਨਸੇਸ਼ਨ ਜਿੰਨਾ ਮੈਕਸਿਮਮ ਹੋਊਗਾ ਅਸੀਂ ਉਹ ਦਵਾ ਕੇ ਆਵਾਂਗੇ ਸੋ ਇਹ ਸੀਐਮ ਸਾਹਿਬ ਦੇ ਆਦੇਸ਼ਾਂ ਤੋਂ ਬਾਅਦ ਇਹ ਚ ਦੇਖੋ ਪਤਾ ਕੀ ਹੈ ਜੋ ਪਬਲਿਕ ਲਾਈਫ ਚ ਆ ਗਏ ਐਮਪੀ ਬਣ ਗਏ ਔਰ ਲੋਕਾਂ ਨੇ ਮੰਡੀ ਹਲਕੇ ਦੇ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਹੱਲ ਕਰਨ ਵਾਸਤੇ ਬਣਾ ਉਹਨਾਂ ਨੂੰ ਚੁਣਿਆ ਨਾ ਕਿ ਕੋਈ ਇਸ ਤਰ੍ਹਾਂ ਦੇ ਬੇਹੂਦੇ ਬੇਸਲੈਸ ਬਿਆਨ ਦੇਣੇ ਜਿਹਦੇ ਨਾਲ ਸਮਾਜ ਦੇ ਵਿੱਚ ਕੋਈ ਅਸਥਿਰਤਾ ਫੈਲਦੀ ਹੈ ਗਲਤ ਗੱਲ ਹੈ ਪਬਲਿਕ ਲਾਈਫ ਦੇ ਵਿੱਚ ਐਮਪੀ ਨੇ ਉਹ ਤਾਂ ਘਟੂ ਘਟ ਇਸ ਤਰ੍ਹਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ ਜਿਦੇ ਨਾਲ ਕੋਈ ਕਿਸੇ ਨੂੰ ਹੱਟ ਹੁੰਦਾ ਹੋਵੇ ਔਰ ਇਵਨ ਬੀਜੇਪੀ ਨੇ ਖੁਦ ਨੇ ਪੱਲਾ ਝਾੜ ਲੈ ਕੇ ਨਹੀਂ ਜੀ ਇਹ ਤਾਂ ਗਲਤ ਹੈ ਸੋ ਬੀਜੇਪੀ ਨੂੰ ਇੱਕ ਕੱਲਾ ਕੱਲਾ ਨਿੱਜੀ ਬਿਆਨ ਕਹਿ ਕੇ ਨਹੀਂ ਸਰਨਾ ਉਹਨਾਂ ਤੇ ਕੰਟਰੋਲ ਵੀ ਕਰਨਾ ਪਊਗਾ ਕਿਉਂਕਿ ਪੰਜਾਬੀ ਜਿਹੜੇ ਨੇ ਉਹ ਪਿਆਰ ਨਾਲ ਸਾ ਸਾਡੀ ਜਾਨ ਲੈ ਲਓ ਪਰ ਜੇ ਸਾਡੇ ਨਾਲ ਕੋਈ ਤੁਸੀਂ ਇਸ ਤਰ੍ਹਾਂ ਦੀ ਸਾਡੇ ਤੇ ਕੋਈ ਇਲਜ਼ਾਮ ਜਾਂ ਬੇਸਲੈਸ ਕੋਈ ਤੋਮਤਾ ਲਾਉਂਗੇ ਤਾਂ ਫਿਰ ਜਿਹੜਾ ਗੁੱਸੇ ਵਿੱਚ ਸਾਡਾ ਕਰਨਾ ਜਾਇਜ਼ ਬਣਦਾ ਸੋ ਮੈਂ ਇਹੀ ਕਹੂੰਗਾ ਬੀਜੇਪੀ ਦੀ ਸਰਕਾਰ ਨੂੰ ਕਿ ਆਪਣੇ ਐਮਪੀਜ਼ ਤੇ ਕੰਟਰੋਲ ਰੱਖੋ ਕੋਈ ਕੁਝ ਕਹਿ ਦਿੰਦਾ ਕੋਈ ਕੁਝ ਕਹਿ ਦਿੰਦਾ ਬਾਅਦ ਚ ਕਹਿੰਨੋ ਨਿੱਜੀ ਬਿਆਨ ਹੈ ਜੀ ਠੀਕ ਹੈ ਨਾ ਸੋ ਨਿੱਜੀ ਵੀ ਤਾਂ ਪਰਟੀ ਦਾ ਹੀ ਹੁੰਦਾ ਨਾ ਐ ਕਿ ਜੇ ਨਿੱਜੀ ਬਿਆਨ ਹੈ ਤਾਂ ਉਹਨੂੰ ਪਾਰਟੀ ਚੋਂ ਕੱਢੋ ਫਿਰ ਸੋ ਇਸ ਕਰਕੇ ਕਦੇ ਕਿਸਾਨਾਂ ਦੇ ਅੰਦੋਲਨ ਬਾਰੇ ਕੁਝ ਬੋਲਦਾ ਕਦੇ ਕੁਝ ਬੋਲਦਾ ਹੈ ਨਾ ਸੋ ਇਹ ਅਸੀਂ ਕਾਬਲ ਬਰਦਾਸ਼ਤ ਦੇ ਕਾਬਿਲ ਨਹੀਂ ਹੈਗੇ ਥੈਂਕ ਯੂ